ਬਾਈ ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਮੈਂ ਜਗਮੀਤ ਸਿੰਘ ਬੇਗੂ ਵਾਲੇ ਤੋਂ, ਤੇ ਅੱਜ ਅਸੀਂ ਬਾਗ ਦੇ ਵਿੱਚ ਕਿਰਾਇਆ ਲਾਈ ਜਾਂਦੇ ਆ। ਆ ਕਿਰਾਇਆ ਜੀ ਬਾਈ ਤਲਵੰਡੀ ਵਾਲੇ ਰਾਜੇ ਦਾ, ਤੇ ਉਹ ਸੋਨੀ ਆ ਬਾਈ ਨੱਥਰ ਵਾਲੇ ਤੋਂ। ਤੇ ਬਾਗ ਦੇ ਵਿੱਚ ਸਿਰਦਰਦੀ ਤਾਂ ਬਹੁਤ ਹੁੰਦੀ ਆ, ਪਰ ਮੇਰਾ ਪੇੜ ਪੌਦਿਆਂ ਨਾਲ ਕੁਦਰਤੀ ਲਗਾਵ ਆ, ਤੇ ਬਾਈ ਵੀ ਇੱਥੇ ਵਾਤਾਵਰਨ ਦਾ ਬਹੁਤ ਖਿਆਲ ਰੱਖਦੇ ਆ ਅਬੋਹਰ ਏਰੀਏ 'ਚ। ਤੇ ਤਾਂ ਕਰਕੇ ਮੈਂ ਆਖਿਆ ਯਾਰ ਵੀ ਜਿਹੜੇ ਦਰਖਤ ਇੰਨੇ ਲਾਉਂਦੇ ਆ ਉਹਨਾਂ ਦਾ ਤਾਂ ਮੈਂ ਦਿਲੋਂ ਸਤਿਕਾਰ ਕਰਦਾ। ਤੇ ਆ ਬਾਗ ਦੇ ਵਿੱਚ ਸਾਰਾ ਬਾਗ ਲੈਵਲ ਹੋ ਜਾਊਗਾ। ਤੇ ਆ ਅਲੱਗ-ਅਲੱਗ ਕੱਲੀ ਕੱਲੀ ਲਾਈਨ ਦੇ ਵਿੱਚ ਅਸੀਂ ਉਹ ਤਰਕੰਡੀ ਪੱਟ ਕੇ ਤੇ ਫੇਰ ਅਸੀਂ ਲਾਉਂਦੇ ਆ, ਕੱਲੀ ਕੱਲੀ ਲਾਈਨ ਦੇ ਵਿੱਚ ਪੱਟ ਪੱਟ ਕੇ ਲਾਵਾਂਗੇ ਇਹ। ਤੇ ਬਾਗ ਆ ਬਾਈਆਂ ਦਾ ਇਹ ਕਾਫੀ ਆ, ਕਹਿੰਦੇ ਬਾਈ ਸਾਰੇ ਚਲਾ ਕੇ ਜਾ, ਬਹੁਤ ਪਾਣੀ ਦੀ ਵੇਸਟੇਜ ਹੁੰਦੀ ਆ। ਤੇ ਦਿਲੋਂ ਸਲਾਮ ਆ ਯਾਰ ਇਹਨਾਂ ਲੋਕਾਂ ਨੂੰ ਜਿਹੜੇ ਇਹ ਕੁਦਰਤ ਨਾਲ ਪਿਆਰ ਕਰਦੇ, ਪੇੜ ਪੌਦੇ ਲਾਉਂਦੇ ਆ। ਕੱਲਾ ਇਹ ਬਾਗ ਨਹੀਂ, ਲਸੂੜੇ, ਟਾਹਲੀਆਂ, ਉਹ ਦੇਖੋ ਇੱਧਰ ਦੇਖੋ ਕਿੰਨੇ ਦਰਖਤ ਇਹਨਾਂ ਦੇ ਘਰਾਂ 'ਚ ਖੜੇ ਆ। ਆਹ ਪਿੱਪਲ ਖੜਾ ਜੀ, ਹੈਂ ਜੀ। ਤੇ ਦਿਲੋਂ ਸਲੂਟ ਆ ਯਾਰ ਇਹਨਾਂ ਲੋਕਾਂ ਨੂੰ ਜਿਹੜੇ ਆਪਦਾ ਆਪਦੇ ਸਵਾਰਥ ਦੀ ਖਾਤਰ ਨਹੀਂ, ਵਾਤਾਵਰਨ ਦੀ ਖਾਤਰ। ਉਹ ਟਾਹਲੀਆਂ ਖੜੀਆਂ, ਇੱਕ ਉਹ ਟਾਹਲੀ ਖੜੀ ਆ, ਇੱਕ ਇੱਧਰ ਖੜੀ ਆ। ਤੇ ਵਾਤਾਵਰਨ ਨੂੰ ਬਚਾਉਣ ਵਾਸਤੇ ਹਰ ਉਪਰਾਲਾ ਇਹ ਲੋਕ ਕਰਦੇ ਆ, ਤੇ ਅਸੀਂ ਵੀ ਜਿੰਨਾ ਕੁ ਹੋ ਸਕਦਾ ਇਹਨਾਂ ਵਾਸਤੇ। ਉਹ ਦੇਖੋ ਥਾਂ ਥਾਂ ਟਾਹਲੀਆਂ ਖੜੀਆਂ ਤੇ ਬਾਗ ਦੇ ਵਿੱਚ ਪਰਾਂ ਤੂਤ ਖੜੇ ਆ ਜੀ, ਦਰਖਤ ਨਹੀਂ ਪੱਟਦੇ। ਧੰਨਵਾਦ ਬਾਈ ਸਾਰੇ ਵੀਰਾਂ ਦਾ, ਸਾਰਿਆਂ ਨੂੰ ਇਹ ਆਣਾ ਯਾਰ ਦਰਖਤ ਲਾਓ, ਵੱਧ ਤੋਂ ਵੱਧ ਲਾਓ, ਜਿਵੇਂ ਮਰਜ਼ੀ ਕਰੋ ਮੇਰਾ ਬਾਈ, ਮਿਹਰਬਾਨੀ ਜੀ।